ਤੜਪਦਾ ਅਨੁਵਾਦ। ਸਵਾਲ: ਤੁਸੀਂ ਕਵਿਤਾ ਦੀਆਂ ਬਹੁਤ ਸਾਰੀਆਂ ਸਿਨਫਾਂ ਵਿੱਚ ਲਿਖਦੇ ਹੋ। ਕਿਹੜਾ ਕਾਵਿ ਰੂਪ ਤੁਹਾਨੂੰ ਸਭ ਤੋਂ ਜ਼ਿਆਦਾ ਭਾਉਂਦਾ ਹੈ ਤੇ ਕਿਉਂ? ਅੰਮ੍ਰਿਤ ਨੇ ਕਿਹਾ, ਉਂਝ ਤਾਂ ਕਵਿਤਾ ਦੀ ਜਿਸ ਵਿਧਾ ਵਿੱਚ ਵੀ ਕੋਈ ਮਨ ਨੂੰ ਟੁੰਬਣ ਵਾਲੀ ਜਾਂ ਚੰਗਾ ਸੁਨੇਹਾ ਦੇਣ ਵਾਲੀ ਗੱਲ ਲਿਖੀ ਜਾਵੇ, ਉਹੀ ਚੰਗੀ ਲੱਗਦੀ ਹੈ। ਪਰ ਗਜ਼ਲ ਲਿਖ ਕੇ ਮੇਰੇ ਮਨ ਨੂੰ ਜ਼ਿਆਦਾ ਸੰਤੁਸ਼ਟੀ ਹੁੰਦੀ ਹੈ। ਇਸ ਦੀ ਸੰਗੀਤਕਤਾ ਵਿੱਚੋਂ ਮੈਂ ਗੀਤ ਵਾਲਾ ਰਸ ਵੀ ਪ੍ਰਾਪਤ ਕਰ ਲੈਂਦੀ ਹਾਂ ਤੇ ਨਜ਼ਮ ਵਾਂਗ ਆਪਣੇ ਸਾਰੇ ਖਿਆਲਾਂ, ਸੋਚਾਂ ਤੇ ਭਾਵਾਂ ਦਾ ਇਜ਼ਹਾਰ ਵੀ ਕਰ ਲੈਂਦੀ ਹਾਂ। ਕਿਉਂਕਿ ਮੈਂ ਬਹੁਤ ਸਾਰੀਆਂ ਮੁਸਲਸਲ ਗਜ਼ਲਾਂ ਲਿਖੀਆਂ ਹਨ। ਇਸ ਦੇ ਸ਼ੇਰਾਂ ਦੀ ਸੰਖੇਪਤਾ ਅਤੇ ਤਿੱਖਾਪਣ ਵੀ ਮੈਨੂੰ ਚੰਗਾ ਲੱਗਦਾ ਹੈ। ਦੋ ਤੁਕਾਂ ਵਿੱਚ ਕਿਸੇ ਖਿਆਲ ਨੂੰ ਸਮੇਟਣਾ ਇੱਕ ਸ਼ਲੋਕ ਜਾਂ ਦੋਹਰਾ ਛੰਦ ਲਿਖਣ ਵਾਂਗ ਹੀ ਹੈ, ਜਾਂ ਆਪਣੇ ਆਪ ਵਿੱਚ ਇੱਕ ਛੋਟੀ ਨਜ਼ਮ ਵਾਂਗ। ਕਈ ਵਾਰੀ ਕੋਈ ਨਵਾਂ ਕਾਫੀਆ ਤੁਹਾਡੇ ਅੰਦਰ ਉਸ ਕਾਫੀਏ ਦੇ ਬਿੰਬ ਨਾਲ ਜੁੜੀਆਂ ਅਨੇਕ ਤਸਵੀਰਾਂ ਜਗਾ ਦਿੰਦਾ ਹੈ। ਉਸ ਕਾਫੀਏ ਨੂੰ ਨਿਭਾਉਣਾ ਤੇ ਆਪਣੀਆਂ ਭਾਵਨਾਵਾਂ ਨਾਲ ਇਨਸਾਫ ਕਰਨਾ ਦਿਲਚਸਪ ਹੁੰਦਾ ਹੈ। ਸੋ ਗਜ਼ਲ ਦੀ ਸਿਰਜਣਾ ਆਪਣੇ ਆਪ ਵਿੱਚ ਇੱਕ ਵੰਗਾਰ ਵੀ ਹੁੰਦੀ ਹੈ ਤੇ ਇੱਕ ਅਨੂਠਾ ਜਿਹਾ ਅਨੁਭਵ ਵੀ। ਸਗੋਂ ਇੱਕ ਗਜ਼ਲ ਮੈਂ ਕਵਿਤਾ ਦੇ ਆਤਮ ਪ੍ਰਗਟਾਅ ਬਾਰੇ ਵੀ ਲਿਖੀ ਹੈ। ਇਹ ਵੀ ਮੁਸਲਸਲ ਗਜ਼ਲ ਹੈ। ਵੰਨਗੀ ਵਜੋਂ ਇਹ ਗਜ਼ਲ ਮੈਂ ਸਾਂਝੀ ਕਰਦੀ ਹਾਂ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ, ਕਵਿਤਾ ਜ਼ਰਾ ਮੈਂ ਮੁਸ਼ਕਲ, ਫਿਰ ਤੋਂ ਵਿਚਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ, ਕਵਿਤਾ ਜ਼ਰਾ ਮੈਂ ਮੁਸ਼ਕਲ, ਫਿਰ ਤੋਂ ਵਿਚਾਰ ਮੈਨੂੰ। ਕੋਈ ਹੋਰ ਪੜ੍ਹ ਨਾ ਸਕਦਾ, ਤਫਸੀਰ ਕਰ ਨਾ ਸਕਦਾ, ਮੈਂ ਸਤਰ ਸਤਰ ਤੇਰੀ, ਤੂੰ ਹੀ ਉਚਾਰ ਮੈਨੂੰ। ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ, ਜਿੱਦਾਂ ਨਿਖਾਰ ਸਕਦਾ ਓਦਾਂ ਨਿਖਾਰ ਮੈਨੂੰ। ਕੁਝ ਹੋਰ ਗੂੜ੍ਹੀ ਹੋਵਾਂ, ਕੁਝ ਹੋਰ ਰੰਗ ਉੱਭਰਨ, ਤੂੰ ਦਿਲ ਦੇ ਵਰਕਿਆਂ ਤੇ ਏਦਾਂ ਉਤਾਰ ਮੈਨੂੰ। ਜੇ ਕਹਿ ਦਏਂ ਤੂੰ ਮੈਨੂੰ ਮੈਂ ਕਰਦਾਂ ਪਿਆਰ ਤੈਨੂੰ, ਕਰ ਦੇਣਗੇ ਮੁਕੰਮਲ ਇਹ ਲਫ਼ਜ਼ ਚਾਰ ਮੈਨੂੰ। ਤੈਥੋਂ ਜੇ ਮੁੱਖ ਮੈਂ ਮੋੜਾਂ, ਕਰਕੇ ਜੇ ਕੌਲ ਤੋੜਾਂ, ਤੂੰ ਹਰਫ ਹਰਫ ਕਰਕੇ ਦੇਵੀਂ ਖਿਲਾਰ ਮੈਨੂੰ, ਤੂੰ ਹਰਫ ਹਰਫ ਕਰਕੇ ਦੇਵੀਂ ਖਿਲਾਰ ਮੈਨੂੰ। ਪਤਝੜ ਵਿੱਚੋਂ ਪੁੰਗਰਦੇ ਪੱਤੇ ਚੋਂ।
ਸਵਾਲ: ਪੰਜਾਬੀ ਗਜ਼ਲ ਦੀ ਅੱਜ ਆਪਣੀ ਹੈਸੀਅਤ ਹੈ, ਆਪਣਾ ਰੰਗ ਰੂਪ, ਆਪਣਾ ਪਹਿਰਾਵਾ। ਗਜ਼ਲ ਨੂੰ ਇਸ ਮੁਕਾਮ ਤੇ ਪਹੁੰਚਾਉਣ 'ਚ ਤੁਹਾਡੀ ਪੀੜ੍ਹੀ ਦੇ ਗਜ਼ਲਕਾਰਾਂ ਦਾ ਵੱਡਾ ਯੋਗਦਾਨ ਹੈ। ਆਪਣੀ ਪੀੜ੍ਹੀ ਜਾਂ ਸਮਕਾਲ ਦਾ ਅਜਿਹਾ ਕਿਹੜਾ ਸ਼ਾਇਰ ਹੈ ਜਿਹਦੀ ਸ਼ਾਇਰੀ ਨੂੰ ਪੜ੍ਹਦਿਆਂ ਮਾਣਦਿਆਂ ਤੁਹਾਡੇ ਮੂੰਹੋਂ ਸੁਭਾਵਿਕ ਹੀ ਨਿਕਲਿਆ ਹੋਵੇ, ਹਾਏ, ਇਹ ਸ਼ੇਰ ਮੈਂ ਕਿਉਂ ਨਹੀਂ ਕਿਹਾ? ਅੰਮ੍ਰਿਤ ਬੋਲੀ, ਹਾਂਜੀ ਸੁਸ਼ੀਲ ਜੀ, ਤੁਸੀਂ ਠੀਕ ਕਿਹਾ। ਮੇਰੀ ਪੀੜ੍ਹੀ ਦੇ ਗਜ਼ਲਕਾਰਾਂ ਦਾ ਇੱਕ ਭਰਵਾਂ ਪੂਰ ਹੈ ਜਿਹੜੇ ਬਹੁਤ ਵਧੀਆ ਸ਼ਾਇਰੀ ਕਰ ਰਹੇ ਹਨ। ਵਿਜੇ ਵਿਵੇਕ, ਜਸਵਿੰਦਰ, ਗੁਰਤੇਜ ਕੁਹਾਰਵਾਲਾ, ਬਰਜਿੰਦਰ ਚੌਹਾਨ, ਸੁਰਿੰਦਰ ਸੋਹਲ, ਕੁਲਵਿੰਦਰ USA, Harjinder Kang USA, Surinder Sihra England, Kavinder Chand Canada, Hardial Sagar ਆਦਿ। ਇਹ ਸਾਰੇ ਮੇਰੇ ਸਮਕਾਲ ਦੇ ਰੌਸ਼ਨ ਸਿਤਾਰੇ ਹਨ। ਸਰਜੀਤ ਪਾਤਰ, ਡਾਕਟਰ ਜਗਤਾਰ ਤੇ ਸਰਜੀਤ ਸਖੀ ਤੋਂ ਬਾਅਦ ਇਹਨਾਂ ਸਾਰਿਆਂ ਨੇ ਗਜ਼ਲ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਇਆ ਹੈ। ਇਹਨਾਂ ਵਿੱਚੋਂ ਕਿਸੇ ਇੱਕ ਦਾ ਨਾਂ ਲੈਣਾ ਬਹੁਤ ਮੁਸ਼ਕਲ ਹੈ। ਇਹਨਾਂ ਦੇ ਬਹੁਤ ਸਾਰੇ ਸ਼ੇਰ ਪੜ੍ਹਦਿਆਂ ਸੁਣਦਿਆਂ ਮੈਨੂੰ ਲੱਗਦਾ ਹੈ ਕਿ ਮੇਰੀ ਹੀ ਤੜਪ ਦਾ ਅਨੁਵਾਦ ਹੈ। ਸਵਾਲ: ਪੰਜਾਬੀ ਵਿੱਚ ਅੱਜ ਸਭ ਤੋਂ ਜ਼ਿਆਦਾ ਪਾਪੂਲਰ ਸਿਨਫ ਗਜ਼ਲ ਹੀ ਹੈ, ਪਰ ਕਈ ਵਿਦਵਾਨ ਹਾਲੇ ਵੀ ਨਿੰਦੀ ਤੁਰੇ ਜਾਂਦੇ ਹਨ। ਆਖੇ ਪੰਜਾਬੀ ਦੇ ਮੇਚ ਹੀ ਨਹੀਂ, ਇਹਦੇ 'ਚ ਅੱਧੀ ਅਧੂਰੀ ਗੱਲ ਹੀ ਹੋ ਸਕਦੀ ਹੈ। ਤੁਹਾਡਾ ਕੀ ਮੰਨਣਾ ਹੈ? ਅੰਮ੍ਰਿਤ ਨੇ ਕਿਹਾ, ਇਹ ਤਾਂ ਇਹੋ ਜਿਹੀ ਗੱਲ ਹੈ ਜਿਵੇਂ ਕੋਈ ਸਾਡੀਆਂ ਨਿੱਕੀਆਂ ਬੋਲੀਆਂ, ਦੋਹਰੇ ਅਤੇ ਸ਼ਲੋਕਾਂ ਤੋਂ ਵੀ ਮੁਨਕਰ ਹੋ ਰਿਹਾ ਹੋਵੇ। ਮੈਂ ਸੋਚਦੀ ਹਾਂ, ਜਿਹੜੀ ਸਿਨਫ ਲੋਕ ਮਨਾਂ ਵਿੱਚ ਆਪਣੀ ਥਾਂ ਬਣਾ ਲੈਂਦੀ ਹੈ, ਉਸ ਨੂੰ ਜੇ ਦੋ ਚਾਰ ਜਾਣੇ ਨਿੰਦੀ ਵੀ ਜਾਣ ਤਾਂ ਵੀ ਕੀ ਫਰਕ ਪੈਂਦਾ ਹੈ। ਬਾਕੀ ਜੇਕਰ ਕਵੀ ਨੂੰ ਲੱਗੇ ਕਿ ਗਜ਼ਲ ਦੇ ਸ਼ੇਰ ਵਿੱਚ ਉਸ ਦੀ ਗੱਲ ਨਹੀਂ ਸਿਮਟ ਰਹੀ, ਤਾਂ ਉਸ ਕੋਲ ਦੂਸਰੇ ਕਾਵਿ ਰੂਪਾਂ ਦਾ ਬਦਲ ਮੌਜੂਦ ਹੁੰਦਾ ਹੈ। ਬਾਕੀ ਗਜ਼ਲ ਬਾਰੇ ਇਹ ਬਹਿਸ ਉਰਦੂ ਵਿੱਚ ਵੀ ਬਹੁਤ ਦੇਰ ਤੱਕ ਚੱਲਦੀ ਰਹੀ, ਬਹੁਤ ਕੁਝ ਇਸ ਦੇ ਖਿਲਾਫ ਕਿਹਾ ਗਿਆ, ਪਰ ਇਸ ਦੇ ਬਾਵਜੂਦ ਗਜ਼ਲ ਹੋਰ ਵਧੇਰੇ ਹਰਮਨ ਪਿਆਰੀ ਹੁੰਦੀ ਗਈ ਤੇ ਦੂਸਰੀਆਂ ਭਾਸ਼ਾਵਾਂ ਤੱਕ ਫੈਲਦੀ ਗਈ।